Animo prende patente dei ragazzini. Che ਲਿਆਂਦਾ?
ਆਵੋਕਾਡੋ ਬਾਰੇ ਕੁਛ ਕਦੇ ਮੈਂ ਖਾਧਾ ਨਹੀਂ, ਪਤਾ ਨਹੀਂ।
ਇਹਦੇ ਬਾਰੇ ਵੀ ਦੱਸੋ ਮੈਨੂੰ।
ਇਹਦੇ ਬਾਰੇ ਵੀ ਦੱਸ ਦੋ ਜੀ।
ਇਹਦੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਸਾਰਿਆਂ ਦਾ ਆਪਣੇ ਅੱਜ ਦੇ Vlog ਦੇ ਵਿੱਚ। ਉਮੀਦ ਕਰਦਾ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਸਾਡੀ ਨਾ ਸਵੇਰ ਦੀ ਪੈਂਥਰੀ ਖੋ ਗਈ ਅੱਜ। ਕੋਈ ਵੀ ਗੱਲ ਨਹੀਂ, ਸਾਡੀ ਪੈਂਥੀ ਨੂੰ ਆਦਤ ਪੈ ਗਈ ਆਪਣੇ ਗੁਆਂਢ ਦੇ ਵਿੱਚ ਨੋਨੋ ਦੇ ਘਰ ਜਾ ਕੇ ਬਹਿਣ ਦੀ। ਉਹ ਦੇਖੋ ਉੱਥੇ ਬੈਠੇ, ਹੁਣ ਨੋਨੋ ਨੇ ਇੱਧਰ ਲੋਕ ਲਾਇਆ ਵਾ। ਹਾਂ, ਸਾਡੀ ਪੈਂਥੀ ਇੱਥੇ ਬਹਿੰਦੀ ਆ। ਉਹ ਦੇਖੋ ਇੱਥੇ ਬੈਠਾ ਪੈਂਥੀ। ਤੈਨੂੰ ਉੱਧਰ ਲੱਭ ਰਹੇ ਅਸੀਂ ਹੈ ਪੁੱਤ, ਤੈਨੂੰ ਉੱਧਰ ਲੱਭਦੇ ਅਸੀਂ। ਉਰੇ ਮੇਰੇ ਕੋਲ, ਉਰੇ ਆ, ਉਰੇ ਮੇਰੇ ਕੋਲ, ਉਰੇ ਆ, ਉਰੇ ਆ, ਉਰੇ ਆ ਜਾ। ਆ ਦੇਖ, ਬਹੁਤ ਆਦਤ ਪੈ ਗਈ ਮੇਰੇ ਤੋਂ ਸਾਡੇ ਪੈਂਥੀ ਨੂੰ, ਬਹੁਤ ਆਦਤ ਮਾੜੀ ਆਦਤ ਪੈ ਗਈ ਸਾਡੇ ਪੈਂਥੀ ਨੂੰ। ਤੂੰ ਘਰ ਬੈਠੇ ਟਿੱਕੇ ਬੈਠੇ ਕਰ ਹੈ ਪੈਂਥਰ। ਉਸਤਾਦ ਜੀ, ਉਸਤਾਦ ਜੀ, ਸਿਆਣੇ ਕਹਿੰਦੇ ਹੁੰਦੇ ਨਾ ਵੀ ਜਿਹੜੀ ਬਿੱਲੀ ਹੁੰਦੀ ਸੱਤ ਕੋਠੇ ਟੱਪ ਜਾਂਦੀ, ਉਹ ਸੱਚੀ ਗੱਲ ਹੈ। ਇੱਕ ਕੋਠਾ ਟੱਪਣ ਲੱਗਾ ਤੂੰ, ਇੱਕ ਕੋਠਾ ਟੱਪਣ ਲੱਗਾ ਤੂੰ। ਅੱਛਾ ਬੰਦਾ ਬਣ ਜਾ ਤੂੰ।
ਅੱਛਾ, ਹਾਂ ਹਾਂ ਹਾਂ, ਨਾ ਛੱਡ ਛੱਡ।
ਜਿਹੜੇ ਲੈ ਲੈਣਾ ਮੈਂ
ਹਾਂ ਚਲੋ, ਲੱਗ ਜਾ, ਚੱਲ ਚੱਲ ਉੱਧਰ ਬਿਠਾਵਾਂ, ਬੈਠੋ ਉੱਥੇ।
ਚੱਲ ਬੈਠ
ਕਿੱਥੇ ਬੈਠੋ ਉੱਥੇ ਇਹਨਾਂ ਨਾਲ ਉਹਦੇ ਵਿੱਚ ਨਾ ਗਮਲਿਆਂ ਦੇ ਵਿੱਚੋਂ ਨਿੱਕੀਆਂ ਨਿੱਕੀਆਂ ਟਿੱਡੀਆਂ ਜਿਹੀਆਂ ਕੀੜੇ ਮਕੌੜੇ ਨਿਕਲਦੇ ਆ, ਉਹਨਾਂ ਨੂੰ ਮਾਰਦਾ ਫਿਰ ਉਹਦੇ ਪਿੱਛੇ ਪੈ ਜਾਂਦਾ, ਮਾਰਦਾ ਫਿਰ ਉਹਨੂੰ ਪਹੁੰਚੇ ਨਾਲ।
ਤਾਂ ਹੀ ਜਾਂਦਾ ਹੈ, ਹਾਂ ਤਾਂ ਹੀ ਜਾਂਦਾ, ਤਾਂ ਹੀ ਸ਼ਿਕਾਰੀ ਕਰ ਸ਼ਿਕਾਰ ਕਰਨ ਜਾਂਦਾ ਉੱਥੇ। ਹੋਰ ਫਿਰ ਚੱਲੀਏ ਆਪਾਂ।
ਹਾਂਜੀ।
ਲੈ ਮਿੱਤਰੋ, ਅੱਜ ਦਾ ਜਿਹੜੇ ਆਪਣੇ ਪ੍ਰੋਗਰਾਮ ਹੈ ਉਹ ਹੈਗੇ ਇਦਾਂ। ਪਹਿਲਾਂ ਆਪਾਂ ਨੇ ਜਾਣਾ ਹੈ, ਸਭ ਤੋਂ ਪਹਿਲਾਂ ਲਾਂਭਾ ਤਾਰਨਾ ਸਿਮਰ ਦਾ। ਜੇ ਤੁਸੀਂ ਕੱਲ ਦਾ Vlog ਦੇਖਿਆ, ਉਹ 'ਚ ਕੱਲ ਲਾਂਭਾ ਦਿੱਤਾ ਸੀਗਾ ਸਿਮਰ ਨੇ ਵੀ, ਕਹਿੰਦੇ ਵੀ ਤੁਸੀਂ ਜਿੱਦਾਂ ਦੀ ਘਰ ਮਸ਼ੀਨ ਹੈਗੀ ਆਪਣੀ ਚਾਹ ਵਾਲੀ, ਵੀ ਮੈਨੂੰ ਕਦੇ ਚਾਹ ਨਹੀਂ ਪਿਲਾਉਣ ਵਾਸਤੇ ਗਏ, ਜੇ ਕਿਤੇ ਬਾਹਰ ਘੁੰਮਣ ਜਾਣਾ ਉਦੋਂ ਚਾਹ ਪਿਲਾ ਦਿੰਦੇ ਆ। ਮੈਂ ਕਿਹਾ ਅੱਜ ਆਪਾਂ ਲਾਂਭਾ ਤਾਰਦਾ, ਨਾਲੇ ਮੌਸਮ ਵਧੀਆ ਹੈ, ਬਾਹਰ ਮੀਂਹ ਪੈਂਦਾ ਹੈ, ਤੇ ਨਾਲੇ ਮਾਰਕੀਟ ਸਮਾਨ ਤਾਂ ਲੈ ਕੇ ਆਉਣਾ ਹੀ ਆ।
ਹਾਂਜੀ।
ਜਾਣ ਲੱਗੇ ਨਾਲੇ ਚਾਹ ਪੀ ਲਾਂਗੇ, ਨਾਲੇ ਆਪਾਂ ਦੁਕਾਨ ਦੇ ਬਿੱਲ ਬੁੱਲ ਉਹ ਉਤਾਰ ਦਾਂਗੇ ਆਪਾਂ, ਠੀਕ ਹੈ?
ਹਾਂਜੀ।
ਚੱਲੀਏ ਫਿਰ ਆਪਾਂ, ਕਿ ਉਸ ਤੋਂ ਬਾਅਦ ਫਿਰ ਅੱਜ ਸ਼ਾਮ ਨੂੰ ਆਪਣੇ ਉਹਨਾਂ ਨੇ ਵੀ ਆਉਣਾ, ਅੱਜ ਜਿਹੜੇ ਮੁੰਡੇ ਵੀਡੀਓ ਵਗੈਰਾ ਬਣਾਉਂਦੇ ਆ ਉਹਨਾਂ ਨੇ ਵੀ ਆਉਣਾ।
ਹਾਂਜੀ।
ਫਿਰ ਆਪਾਂ ਦਸ ਉਹਨਾਂ ਨੇ ਹੋ ਜਾਣਾ ਬਿਜ਼ੀ, ਤੇ ਸਵਾ ਬਾਰਾਂ ਹੋ ਗਏ ਆ, ਘੰਟਾ ਡੇਢ ਘੰਟਾ ਆਪਣਾ ਪੂਰਾ ਹੈ। ਡੇਢ ਘੰਟੇ ਵਿੱਚ ਆਪਾਂ ਸਾਰਾ ਆਪਣਾ ਕੰਮ ਕਾਰ ਨਿਬੇੜ ਦਈਏ ਆਪਣਾ ਇੱਕ ਵਾਰੀ ਨਾ। ਚਲੋ ਚਾਬੀ ਚੱਕ ਦੀ ਮੈਂ ਸ਼ੋਪ ਦੀ ਇੱਕ ਵਾਰੀ ਤੋਂ ਉਹ ਪਈ ਆ, ਫਿਰ ਆਪਾਂ ਸਮਾਨ ਚੱਕ ਲਈਏ, ਠੀਕ ਹੈ?
ਓਕੇ ਜੀ। ਸਹੀ ਹੈ। ਸਹੀ ਹੈ।
ਆਓ ਚੱਲੀਏ ਫਿਰ, ਤੁਹਾਨੂੰ ਬਾਹਰ ਤੋਂ ਦਿਖਾਉਂਦੇ ਹਾਂ ਮਿੱਤਰੋ। ਅੱਜ ਦੀ ਐਦਾਂ ਦੀ ਸਾਡੇ ਸ਼ਹਿਰ ਦੀ ਸਵੇਰ ਕਹਿ ਲਓ ਚਾਹੇ ਇਹਨੂੰ, ਚਾਹੇ ਸਾਡੇ ਸ਼ਹਿਰ ਦੀ ਦੁਪਹਿਰ ਕਹਿ ਲਓ ਇਹਨੂੰ, ਸਾਡੇ ਸ਼ਹਿਰ ਦੀ ਦੁਪਹਿਰ ਕਹਿ ਲਓ, ਬਾਰਾਂ ਵੱਜ ਗਏ ਨਾ। ਆਹ ਹਫਤਾ ਸਾਰਾ ਇਦਾਂ ਦੱਸਿਆ ਹੋਇਆ, ਕਹਿੰਦੇ ਮੀਂਹ ਪਈ ਜਾਣੇ ਆ। ਤੇ ਤੁਹਾਨੂੰ ਮੈਂ ਦਿਖਾਉਂਦਾ ਹੁਣ ਇਹ ਗੱਡੀ, ਉਹ ਦੇਖੋ ਖੜੀ, ਕਹਿੰਦਾ ਜੀ ਸਿਕਸਟੀ ਥ੍ਰੀ ਬੁੱਕੇ ਰੋਡ ਤੇ, ਕਦੇ ਨਾਮ ਥਾਣੇ ਤੇ ਕਦੇ ਬਿੱਲ ਬੋਰਡ ਤੇ।
ਠੀਕ ਹੈ ਪੈਂਥੀ, ਤੁਸੀਂ ਪੁੱਤ ਅੱਜ ਬਾਹਰ ਨਹੀਂ ਆਣਾ, ਠੀਕ ਹੈ ਬੇਟੇ? ਬਾਹਰ ਠੰਡ ਹੈ ਹਨਾ, ਠੰਡ ਦੇ ਬਚਾਅ ਚ ਬਚਾਅ ਹੁੰਦਾ, ਠੀਕ ਹੈ? ਹਾਂ, ਅੱਛੇ ਬੱਚਿਆਂ ਵਾਂਗ ਘਰ ਦੇ ਵੀ ਟਿੱਕੇ ਬੈਠੋ। ਖਾਣ ਦਾ ਲਾਡ, ਪਹਿਨਣ ਦਾ ਲਾਡ, ਪੁੱਤ ਆਹ ਕੋਈ ਲਾਡ ਨਹੀਂ ਹੈਗਾ ਜਿਹੜਾ ਤੁਸੀਂ ਕਰਦੇ ਹੋ, ਠੀਕ ਹੈ? ਠੀਕ ਹੈ, ਜੇ ਤੁਸੀਂ ਐਵੇਂ ਖੋ ਗਏ ਉਧਰ, ਫਿਰ ਤੁਹਾਨੂੰ ਕੌਣ ਲੱਭੂਗਾ? ਤੁਹਾਨੂੰ ਕੌਣ ਲੱਭਣ ਜਾਊਗਾ? ਹੂੰ ਗੁਰਸ਼ਾਨ ਨੇ ਕਹੋਗੇ ਤੁਸੀਂ ਪੈਂਥਰ ਦਾ ਖਿਆਲ ਨਹੀਂ ਰੱਖਿਆ। ਹੂੰ ਇਹ ਇਹ ਤਾਂ ਗਲਤ ਬਾਤ ਹੋਈ ਨਾ ਫਿਰ, ਇਹ ਤਾਂ ਬਾਤ ਗਲਤ ਹੋਈ ਨਾ ਫਿਰ, ਹੈ ਨਾ? ਹੁਣ ਬੜਾ ਹੋ ਗਿਆ ਸਿਆਣਾ, ਸਿਆਣੀ ਗੱਲਾਂ ਕਰੀ ਜਾਂਦਾ, ਠੀਕ ਹੈ? ਜਦੋਂ ਬੜਾ ਹੋ ਗਿਆ ਤਾਂ ਤੂੰ ਗੱਲਾਂ ਗਲਤ ਕਰੀ ਜਾਂਦਾ ਉਸਤਾਦ। ਹੂੰ ਆਹ ਵਾਲੀ ਬਾਰ ਤੇ ਰੋਕਦੇ, ਨਾਲ ਇੱਥੇ ਬਿੱਲ ਤਾਰ ਦਿੰਦੇ ਆ, ਨਾਲੇ ਆਪਾਂ ਨੂੰ ਘੁੱਟ ਚਾਹ ਦਾ ਪੀ ਲੈਂਦੇ ਆਪਾਂ, ਹਨਾ? ਦੇਖੋ ਮਿੱਤਰੋ, ਰੌਣਕ ਮੇਲਾ, ਭੀੜ ਭੜੱਕਾ ਚੈੱਕ ਕਰੋ ਤੁਸੀਂ। ਹੁਣ ਲੱਗੀਆਂ ਨੇ ਰੌਣਕਾਂ ਹੁਣ ਆਪਣੇ ਸ਼ਹਿਰ ਦੇ ਵਿੱਚ ਵੀ। ਜਿਉਂ ਜਿਉਂ ਹੁਣ ਨਾ ਦਿਨ ਖੁੱਲੀ ਜਾਣੇ ਆ, ਤਿਉਂ ਤਿਉਂ ਹੁਣ ਕੰਮਾਂ ਕਾਰ ਵੀ ਤੇ ਲੋਕਾਂ ਦਾ ਬਾਹਰ ਨਿਕਲਣਾ ਵੀ ਖੁੱਲੀ ਜਾਣਾ। ਹੁਣ ਇੱਥੇ ਪਾਰਕਿੰਗ ਔਖੀ ਲੱਗਦੀ ਹੈ ਗੱਡੀ ਦੀ। ਉਹ ਸਾਹਮਣੇ ਲਾ ਦੀ ਇੱਥੇ, यहाँ पर लगा देते हैं।
ਪਈ ਸੀ।
ਹੈਗੀ ਆ ਪਾਰਕਿੰਗ?
ਹਾਂਜੀ, ਆ ਪਿੱਛੇ ਹੈਗੀ।
ਉੱਥੇ ਲਾ ਦਿੰਦੇ ਆਪਾਂ। ਟੇਢੀ ਜਿਹੀ ਕਰਕੇ ਤਾਂ, ਪਰ ਉਹ ਗੱਡੀ ਬਹੁਤ ਗਲਤ ਲੱਗੀ ਹੋਈ ਹੈ ਨਾ, ਪਤਾ ਨਹੀਂ ਆ ਗਲਤ ਲੱਗੀ ਹੋਈ ਹੈ। ਦੱਸ ਮੈਂ ਕੀ ਪੀਣਾ ਫਿਰ? Caffè, cappuccino, ginseng, latte macchiato?
ਜਿਨਸੈਂਗ।
ਜਿਨਸੈਂਗ ਪੀਣੀ ਹੈ। ਬਿੱਲ ਭਰਤਾ ਆਪਾਂ ਨੇ ਗੈਸ ਦਾ, ਦੋ ਸੌ ਛਿਆਲੀ ਯੂਰੋ ਬਿੱਲ ਸੀਗਾ ਤੇ ਢਾਈ ਯੂਰੋ ਉੱਪਰ ਪੈ ਜਾਂਦਾ। ਜੇ ਆਪਾਂ ਤਾਂ ਬਾਕੀ ਦੇ ਬਿੱਲ ਤਾਰਨਾ ਨਾ, ਤਾਂ ਢਾਈ ਯੂਰੋ ਉੱਤੇ ਖਰਚਾ ਪੈ ਜਾਂਦਾ। ਜੇ ਆਪਾਂ ਡਾਕਖਾਨੇ ਤਾਰਦੇ ਹਾਂ, ਡਾਕਖਾਨੇ ਦੇ ਵਿੱਚ ਕੋਸਟ ਘੱਟ ਪੈਂਦੀ ਹੈ। ਪਰ ਇਹ ਆ ਵੀ ਤਾਂ ਬਾਕੀ ਤਾਰਿਆ ਹੋਇਆ ਜਿਹੜਾ ਬਿੱਲ ਹੈ, ਕੋਈ ਵੀ ਜਾਂ ਮੁਲਤ ਹੋਵੇ ਜਾਂ ਕੋਈ ਬਿੱਲ ਹੋਵੇ, ਕੋਈ ਵੀ ਇੱਦਾਂ ਦਾ ਜਿਹੜਾ ਪੈਸੇ ਤਾਰਨ ਵਾਲੇ ਹੋਣ ਨਾ, ਤਾਰਦੀ ਸਾਰ ਜਦੇ ਪਹੁੰਚ ਜਾਂਦੇ ਆ। Guarda che c'è, guarda che c'è, questa è Lia. Ciao Lia. Tutto bene?
Molto bene, però così vicino, ciao Sina, come stai?
Lui c'è, lui c'è autoscuola qua.
Tutto bene, tutto bene.
L'autoscuola di?
Lui è il ragazzo che ti stavo dicendo io, se ti vuoi.
Sì.
Eh.
Ragazzi, se volete prendere patente, capito? Fare chiude, fare tutto quanto, ragazzo bravo.
Sì. Dai che sono gli sconti per il San Valentino.
Alia. Che sconto hai?
trecentonovanta tutto.
trecentonovanta tutto?
L'esame, l'iscrizione, tutto.
Ok. ਹੁਣ ਆਪਾਂ ਬਾਈ ਨੂੰ ਪੁੱਛਦੇ ਹਾਂ ਇਹਨੂੰ, ਆਪਣੇ ਲੀਆ ਨੂੰ, ਵੀ ਜਿਹੜੇ ਬੱਚੇ ਮਤਲਬ ਵੀ ਕਿੰਨੇ ਸਾਲ ਤੋਂ ਲਾਇਸੈਂਸ ਆਪਾਂ ਕਰਨਾ ਸ਼ੁਰੂ ਕਰ ਸਕਦੇ ਹਾਂ। ਜਿਹੜੇ ਬੱਚੇ ਆਪਣੇ ਇੱਥੇ ਦੇ ਬੋਰਨ ਹੈ, ਵੀ ਚੌਦਾਂ ਸਾਲ ਤੋਂ ਪੰਦਰਾਂ ਸਾਲ ਤੋਂ ਜਿਹੜਾ ਲਾਇਸੈਂਸ ਆਪਾਂ ਲੈ ਸਕਦੇ ਹਾਂ। ਜਿਹੜਾ ਪਹਿਲਾਂ ਗੱਡੀ ਵਾਸਤੇ ਹੁੰਦਾ ਬੀ ਲਾਇਸੈਂਸ ਹੁੰਦਾ ਹੈ ਤੇ ਉਸ ਤੋਂ ਪਹਿਲਾਂ ਛੋਟਾ ਲਾਇਸੈਂਸ ਹੁੰਦਾ ਹੈ। Ma da quanti anni può prendere patente dei ragazzini?
Allora, da quattordici anni fino al sedici anni si prende la patente A M.
Quindi da quando ho finito quattordici anni, finito, può prendere patente M.
Sì, A M. Poi da sedici anni fino ai diciassette anni si fa la patente B uno e questa ti serve che quando fai diciotto anni fai solo l'esame pratico, non fai il teorico.
Ok. Ok.
E per diciotto anni fai la patente normale B.
Ok. ਇਹ ਕਹਿੰਦਾ ਵੀ ਜਦੋਂ ਚੌਦਾਂ ਸਾਲ ਦਾ ਬੱਚਾ ਪੂਰਾ ਹੋ ਜਾਂਦਾ, ਜੇ ਮੁੰਡਾ ਜੇ ਕੁੜੀ ਆ, ਚੌਦਾਂ ਤੋਂ ਪੰਦਰਾਂ ਸਾਲ ਦੇ ਵਿੱਚ ਵੀ patente M ਲੈ ਸਕਦੇ ਹਾਂ ਆਪਾਂ। ਮੰਨ ਲਓ ਉਹਦੀ ਥਿਊਰੀ ਪੜ੍ਹਨਾ ਹੀ ਪੈਂਦਾ, ਲਾਇਸੈਂਸ ਮਿਲ ਜਾਂਦਾ ਹੈ। ਛੋਟੀ ਗੱਡੀ ਚਲਾ ਚਲਾ ਸਕਦੇ ਹਾਂ ਤੇ ਪੰਜਾਹ ਹਾਰਸ ਪਾਵਰ ਤੱਕ ਜੇ ਆਪਣਾ ਸਕੂਟਰੀ ਚਲਾ ਸਕਦੇ ਹਾਂ ਆਪਾਂ।
ਫਿਰ ਉਸ ਤੋਂ ਬਾਅਦ ਸੋਲਾਂ ਤੋਂ ਸਤਾਰਾਂ ਸਾਲ ਤੱਕ ਆਪਾਂ ਲੈ ਸਕਦੇ ਲਾਇਸੈਂਸ ਬੀ, ਤਾਂ ਛੋਟਾ ਹੁੰਦਾ ਚਲਾਉਣ ਵਾਸਤੇ। ਜੇ ਆਪਾਂ ਵੱਡਾ ਲਾਇਸੈਂਸ ਲੈਣਾ, ਉਹਦੇ ਵਾਸਤੇ ਬਾਅਦ 'ਚ ਆਪਾਂ ਨੂੰ ਪੜ੍ਹਨਾ ਨਹੀਂ ਪੈਂਦਾ ਹੈਗਾ, ਸਿਰਫ ਗੱਲ ਗੱਡੀ ਚਲਾ ਕੇ ਦਿਖਾਉਣੀ ਆ ਤੇ ਲਾਇਸੈਂਸ ਓਕੇ ਹੋ ਜਾਂਦਾ। ਤੇ ਜਿਹੜੇ ਹੁਣ ਮਤਲਬ ਚੌਦਾਂ ਸਾਲ ਦੇ ਹੋ ਚੁੱਕੇ ਆ ਬੱਚੇ, ਉਹ ਲਾਇਸੈਂਸ ਲੈ ਸਕਦੇ ਆ, ਉਹਨਾਂ ਨੂੰ ਇਨ ਫਿਊਚਰ ਗਾਹਾਂ ਜਾ ਕੇ ਕਾਫੀ ਜ਼ਿਆਦਾ ਫਾਇਦਾ ਹੋਊਗਾ। Va bene, grazie mille per l'informazione.
Ok.
Qualsiasi cosa, Alia.
Grazie, Naga.
ਚੱਲੀਏ।
Ciao.
ਅੱਜ ਤਾਂ ਮਾਰਕੀਟ ਦੇ ਵਿੱਚ ਮਿੱਤਰੋ ਆ ਵੀ ਆਈਆਂ ਵੀ ਐ ਸ਼ਲਗਮਾਂ। ਸ਼ਲਗਮ ਹੁੰਦੀਆਂ ਨਾ, ਪਰ ਆਪਣੇ ਥੋੜੇ ਰੈੱਡ ਕਲਰ ਦੀ ਹੁੰਦੀ ਹੈ, ਇਹ ਥੋੜੀਆਂ ਵਾਈਟ ਵਾਈਟ ਕਲਰ ਦੀਆਂ, ਪਰ ਹੈ ਮੈਂ ਤਾਂ ਸ਼ਲਗਮਾਂ ਹੀ ਆ।
ਸ਼ਲਗਮ, ਹਾਂਜੀ।
ਤੇ ਇਧਰ ਪਈ ਆ ਪਾਲਕ ਜਾਈ ਵੀ ਹੈ, ਫਰੈਸ਼ ਫਰੈਸ਼ ਪਾਲਕ। ਕਹਿੰਦੇ ਪਾਲਕ ਦੇ ਵਿੱਚ ਅੱਜ ਪਨੀਰ ਪਾ ਕੇ ਬਣਾਵਾਂਗੇ ਆਪਾਂ। ਇੱਕ ਆਹ ਵੀ ਚੱਕ ਲੈਂਦੇ ਸਲਾਦ ਨਾਲ ਖਾਣ ਵਾਸਤੇ। ਤੇ ਆ ਵੀ ਹੈਗਾ ਚਪੋਲਾ, ਇਹਨੂੰ ਪੋਰੀ ਕਹਿੰਦੇ ਆ, ਇਹਨੂੰ ਵਰਤਦੇ ਹਨ ਜਿੱਦਾਂ ਨਾ ਕੱਚਾ ਪਿਆਜ਼ ਹੁੰਦਾ ਆਪਣਾ ਨਾ, ਇਹ ਉਹ ਚੀਜ਼ ਹੈ। ਕੱਚਾ ਪਿਆਜ਼ ਬਹੁਤ ਘੱਟ ਆਉਂਦਾ ਮਾਰਕੀਟ ਦੇ ਵਿੱਚ ਨਾ।
ਹਾਂਜੀ।
ਸਿਰਫ ਸਾਗ ਵੀ ਕਿੱਧਰ ਪਿਆ, ਸਾਗ ਲੈਣਾ ਚਾਹੀਦਾ।
ਸਾਗ ਵਧੀਆ ਨਹੀਂ, ਮੈਂ ਦੇਖਿਆ ਸੀ।
ਪੀਲੇ ਪੀਲੇ ਫੁੱਲ ਸਕਦੇ ਹੋ ਨਾ।
ਹਾਂਜੀ।
ਉਹ ਵੀ ਲੱਗਿਆ ਇਹਨੂੰ ਤੇਲੀਆ ਉਹਦੇ।
ਅੱਛਾ।
ਕਹਿੰਦੇ ਹੁਣ ਨਾ ਤੇਲੀਆ ਲੱਗਿਆ, ਤੇਲੂਆ ਤਾਂ ਤੂਲੂਆ ਹੁੰਦਾ, ਕੀ ਹੁੰਦਾ ਇਹਦਾ?
ਪਤਾ ਨਹੀਂ ਜੀ ਕਿ
ਤੇਲੀ ਹੁੰਦਾ, ਤੇਲੀਆ ਉਹ ਲੱਗਿਆ ਹੋਇਆ। ਹੁਣ ਇੱਥੇ ਮਾਰਕੀਟ ਦਾ ਵੀ ਇਦਾਂ ਸਮਾਨ ਬਹੁਤ ਆਉਣ ਲੱਗ ਗਿਆ। ਪਤਾਤੇ ਅਲ ਫੋਰਨੋ ਖੁਰਦਬੀਨ ਨੂੰ ਪਾ ਕੇ ਬਣਾ ਕੇ ਇਹ ਸੋਤੋਂ ਬਹੁਤ ਕੀਤੇ ਮੈਂ, ਦੇਖੋ ਜਮੇ ਬੰਦ ਕੀਤੇ ਮੈਂ, ਪੈਸੇ ਬਣੇ ਹੋਏ ਆ, ਬਸ ਮਾਈਕਰੋ ਚ ਲਾਉਣੇ ਆ ਤੇ ਤਿਆਰ ਆ। ਆਹ ਹੋ ਗਈ ਪਿਸੈਲੀ, ਆਪਣੇ ਹਰੇ ਮਟਰ ਵੀ ਇੱਦਾਂ ਬਣਾ ਕੇ ਉਬਾਲ ਕੇ ਰੱਖੇ ਹੋਏ ਨੇ ਸਾਰੇ। ਆਹ ਸਾਰਾ ਸਮਾਨ ਉਬਾਲ ਕੇ ਹੀ ਰੱਖਿਆ ਹੋਇਆ ਹੈ ਛੇਤੀ ਤਿਆਰ ਕਰਨ ਵਾਸਤੇ ਕਿਚਨ ਨੇ, ਕਿਉਂਕਿ ਬਾਹਰਲੀ ਕੰਟਰੀ ਨੂੰ ਪਤਾ ਟਾਈਮ ਘੱਟ ਹੁੰਦਾ ਲੋਕਾਂ ਦੇ ਕੋਲ, ਲੋਕ ਚਾਹੁੰਦੇ ਵੀ ਫਟਾਫਟ ਸਮਾਨ ਗਰਮ ਕਰਕੇ ਦਿਖਾਈ ਆ। ਵੀ ਦੇਖੋ ਸੁੱਕਾ ਪੇਠਾ ਬਣਾ ਕੇ ਰੱਖਿਆ ਹੋਇਆ ਸਾਰਾ ਸਮਾਨ, ਹਨਾ,
ਪਤਾ।
ਸਾਰਾ ਸਮਾਨ ਬਣਾ ਕੇ ਰੱਖਿਆ ਹੋਇਆ, ਮਤਲਬ ਵੀ ਹਰੀ ਅਪ ਹਰੀ ਅਪ ਕੰਮ ਜਿਹਦੇ ਬਣਾਓ, ਮਿੰਟੋ ਮਿੰਟ ਖਾਓ। ਚੱਲ ਬਾਈ ਹੈ।
ਚਕੋਰੀਆਂ ਨਹੀਂ ਹੈਗਾ ਜੀ।
ਇਹ ਥੱਲੇ ਸਾਰੇ ਸੂਪ ਪਏ ਨੇ, ਸੂਪ।
ਹਾਂਜੀ।
ਚਿਕੋਰੀ ਆ ਨਹੀਂ ਪਿਆ ਨਾ, ਇਹਦਾ ਰੈਪ ਹੈ।
ਹਮ, ਇਹ ਹੈ ਨਹੀਂ ਜੀ।
ਚਿਕੋਰੀ ਆ, ਆ ਸਪਿਨਾਚੀ ਪਈ ਆ ਜਿਹੜਾ ਵਧੀਆ ਹੁੰਦੀ ਹੈ ਸਪਿਨਾਚੀ, ਦੋ ਯੂਰੋ ਅੱਸੀ ਸੈਂਟ ਦੀ।
ਇਹ ਤਾਂ ਆਪਾਂ ਲੈ ਲਈ ਜੀ, ਘਰੇ ਬਣਾਵਾਂਗੇ।
ਹਾਂ, ਇਹਦਾ ਵੀ ਆਪਾਂ ਦੂਜੀ ਲਈ ਨਾ ਫਰੈਸ਼ ਲੈ ਲਿਆ। ਦੇਖੋ ਇਧਰ ਮੰਨ ਲਾ ਵੀ ਸਪਿਨਾਚੀ ਆ, ਇਹ ਆਪਾਂ ਲੈ ਲਿਆ ਪਾਲਕ। ਹੁਣ ਮਾਰਕੀਟਾਂ ਵੀ ਦੇਖੋ ਆ ਵੀ ਆਉਣ ਲੱਗ ਗਏ ਨੇ ਆਪਣੇ। ਵੈਸੇ ਤਾਂ ਗਰਮੀ ਦਾ ਫਰੂਟ ਹੈ ਇਹ, ਪਰ ਇਹ ਹੁਣ ਸਟੋਕ ਕਰਕੇ ਰੱਖਿਆ ਹੋਣਾ, ਹੁਣ ਆਉਣਾ ਸ਼ੁਰੂ ਹੋ ਗਿਆ। ਤੇ ਅੰਬ ਵੀ ਆਏ ਪਏ ਨੇ ਮਿੱਤਰੋ ਮਾਰਕੀਟ ਦੇ ਵਿੱਚ। ਗਰਮੀ ਵਾਲਾ ਜਿਹੜਾ ਸੀਜ਼ਨੀ ਫਰੂਟ ਹੈ ਹੁਣ ਸ਼ੁਰੂ ਹੋ ਗਿਆ ਆਉਣਾ। ਕੀਵੀ ਵੀ ਆ ਗਈ ਆ ਤੇ ਆਵੋਕਾਡੋ ਇੱਕ ਆਪਾਂ ਲੈ ਚੱਲਦੇ ਆਂ ਵੀ ਅੱਜ। ਖਾਣਾ ਆਵੋਕਾਡੋ?
ਹਾਂਜੀ, ਖਾਣਾ ਖਾ ਲਓ।
ਇਹ ਹੈਗੀ ਆ ਪੋਮੋਦੋਰੀ ਸੇਕੀ, ਟਮਾਟਰ ਸੁਕਾ ਕੇ ਰੱਖੇ ਹੋਏ ਆ ਦੇਖੋ। ਹੁਣ ਤੁਹਾਨੂੰ ਦਿਖਾਉਣਾ ਮੈਂ ਅੰਜੀਰ। ਆਹ ਦੇਖੋ ਮਿੱਤਰੋ ਅੰਜੀਰ, ਇਹਨੂੰ ਕਹਿ ਦਿੰਦੇ ਆ ਫੀਕੀ, ਕਹਿੰਦੇ ਫੀਕੀ ਇਟਾਲੀਅਨ ਦੇ ਵਿੱਚ। ਏਦਾਂ ਕੱਚੇ ਦੇ ਦਰਖਤ ਵੀ ਲੱਗੇ ਹੁੰਦੇ ਆ, ਪਰ ਇਹ ਅੰਜੀਰ ਦੁੱਧ ਦੇ ਪਾ ਕੇ ਇੱਕ ਪੀਓ ਤੇ ਬੱਚਿਆਂ ਨੂੰ ਪਿਲਾਓ, ਫਿੱਟ ਹੋ ਜਾਓ।
ਕੀ ਲਿਆਂਦਾ?
ਆਵੋਕਾਡੋ।
ਆਵੋਕਾਡੋ ਤਾਂ ਮੈਂ ਚੱਕਿਆ। ਆ ਕੀ ਲਿਆਂਦਾ?
ਸਾਰੇ ਜ਼ੂਪਾ।
ਜ਼ੁੱਪਾ ਫਾਰੋ e verdure। ਇਹ ਸੂਪ ਹੈ ਸਾਰੀ ਚੀਜ਼ਾਂ ਦਾ, ਵਧੀਆ ਹੈ ਨਾ?
ਹਾਂਜੀ।
ਸਲਮੋਨੀ ਚਾਹੀਦੀ, ਸਲਮੋਨੀ ਆਪਣੇ ਨਾ।
ਹਾਂਜੀ, ਸਲਮੋਨੀ ਹੈ।
ਸਲਮੋਨੀ ਹੈਗੀ ਆ, ਵਿਊਸਟਲ ਵੀ ਹੈਗੇ ਆ। ਆਪਾਂ ਚੱਕਣੇ ਆ ਬੂਫਲਾ। ਹੁਣ ਆਪਾਂ ਲੈਣ ਲੱਗੇ ਮਿੱਤਰੋ ਇੱਥੋਂ ਚੀਆ ਸੀਡਸ। ਆਹ ਦੇਖੋ ਆਪਾਂ ਕਿੱਥੇ ਆਏ ਇੱਧਰ। ਇਹ ਆ ਚੀਆ ਸੀਡਸ। ਜਿਹੜੇ ਨਾ ਆਪਣੇ ਭੈਣ ਭਰਾ ਆਪਣੇ ਵੈਜੀਟੇਰੀਅਨ ਨੇ ਤਾਂ ਇਹਨੂੰ ਜ਼ਰੂਰ ਖਾਓ। ਇਹਦੇ ਵਿੱਚ ਨਾ ਜਿੱਦਾਂ ਤੁਸੀਂ ਇੱਕ ਪਾਸੇ ਮੱਛੀ ਖਾ ਲਈ ਤੇ ਇੱਕ ਪਾਸੇ ਤੁਸੀਂ ਚੀਆ ਸੀਡਸ ਖਾ ਲਏ, ਤੁਹਾਨੂੰ ਬਰਾਬਰ ਦੇ ਵਿੱਚ ਇੰਗਰੀਡੀਐਂਟ ਮਿਲਣੇ ਆ, ਬਰਾਬਰ ਦੀ ਤਾਕਤ ਮਿਲਣੀ ਆ। ਤੇ ਇਹਨੂੰ ਆਪਣੀ ਡਾਈਟ ਦੇ ਵਿੱਚ ਜ਼ਰੂਰ ਐਡ ਕਰੋ ਚੀਆ ਸੀਡਸ। ਆਪਾਂ ਤਾਂ ਲੈ ਲਈ ਨਾ?
ਹਾਂਜੀ।
ਲੈ ਲਈ ਤਾਂ ਰੱਖ ਲਈ ਚੀਆ ਸੀਡਸ।
ਨਹੀਂ ਨਹੀਂ ਰੱਖੀ।
ਆ ਕੀ ਹੈ?
ਇਹ ਮਿਕਸ ਸੇਮੀ ਹੈ।
ਇਹ ਮਿਕਸ ਬੀਜ ਹੈ, ਪਰ ਚੀਆ ਸੀਡਸ ਬਹੁਤ ਹੈ ਕੁਛ।
ਯਾਰ ਤੇ ਮੈਨੂੰ ਵਧੀਆ ਲੱਗਦਾ, ਹਾਂਜੀ।
ਆ ਵੀ ਨਾ ਇਹ ਵਧੀਆ ਲੱਗਦਾ, ਠੀਕ ਹੋ ਗਿਆ।
ਇਹਦੇ ਬਾਰੇ ਕੁਛ ਕਦੇ ਮੈਂ ਖਾਧਾ ਨਹੀਂ, ਪਤਾ ਨਹੀਂ।
ਇਹਦੇ ਬਾਰੇ ਵੀ ਦੱਸੋ ਮੈਨੂੰ।
ਇਹਦੇ ਬਾਰੇ ਵੀ ਦੱਸ ਦਿਓ ਜੀ।
ਇਹਦੇ ਬਾਰੇ ਵੀ ਦੱਸੋ ਮੈਨੂੰ, ਇਹ ਮੈਨੂੰ ਤਾਂ ਨਹੀਂ ਪਤਾ ਕੀ ਆ।
ਚਲੋ ਸਹੀ ਹੈ ਜੀ।
ਅੱਜ ਤਰੀਕ ਗਿਆਰਾਂ ਹੈ ਮਿੱਤਰੋ। ਆ ਦੇਖੋ ਫੁੱਲ ਆ ਗਏ ਮਾਰਕੀਟ ਦੇ ਵਿੱਚ, ਜਿਹੜੀ ਆਪਣੀ ਵੈਲੈਂਟਾਈਨਸ ਡੇ ਆ ਰਿਹਾ ਨਾ, ਉਹਦੇ ਵਾਸਤੇ ਆ ਰਹੇ ਆ। ਇਹ ਕੋਈ ਸਮਾਂ ਸੀਗਾ ਜਿਹੜਾ ਤਿਉਹਾਰ ਕਿਸੇ ਤਰੀਕੇ ਨਾਲ ਹੋਰ ਨਾਲ ਮਨਾਏ ਜਾਂਦੇ ਸੀਗੇ। ਅੱਜ ਕੱਲ੍ਹ ਹਰ ਤਿਉਹਾਰ ਇੱਕ ਬਿਜ਼ਨਸ ਤੌਰ ਤੇ ਮਨਾਇਆ ਜਾਂਦਾ। ਦੇਖੋ ਹਰ ਮਾਰਕੀਟ ਦੇ ਵਿੱਚ ਤੁਹਾਨੂੰ ਇਦਾਂ ਦੇ ਫੁੱਲ ਮਿਲ ਜਾਣੇ ਆ, ਦਿਲਾਂ ਦੁਲਾਂ ਜਿਹੇ ਵਾਲੇ, ਪੂਰੀ ਡੈਕੋਰੇਸ਼ਨ ਦੇ ਨਾਲ। ਤੇ Italy ਵਿੱਚ ਕਹਿ ਦਿੰਦੇ ਆ ਵੈਲੈਂਟਾਈਨ ਨੂੰ, ਸਨ ਵਾਲੈਂਟੀਨੋ ਕਹਿ ਦਿੰਦੇ ਆ ਇਹਨੂੰ।
ਤੀਨ।
dodici e novantanove viene, no? dodici, sì, perché stavamo vedendo quello.
ਸੀ ਸੀ ਸਾਢੇ ਬਾਰਾਂ ਯੂਰੋ ਦਾ ਕਹਿੰਦਾ ਇਹ, ਸਨ ਵੈਲੈਂਟੀਨੋ ਕਹਿ ਦਿੰਦੇ ਆ। ਪਰ ਕੋਈ ਸਮਾਂ ਸੀਗਾ ਹਨਾ ਵੀ ਚਲੋ ਵੀ ਹਰ ਤਿਉਹਾਰ ਨੂੰ ਕਿਸ ਤਰੀਕੇ ਨਾਲ ਮਨਾਇਆ ਜਾਂਦਾ ਸੀਗਾ।
ਹਾਂਜੀ। ਹਾਂਜੀ।
ਅੱਜ ਹਰ ਤਿਉਹਾਰ ਨੂੰ ਇੱਕ ਬਿਜ਼ਨਸ ਤੌਰ ਤੇ ਹੀ ਮਿੱਤਰੋ ਮਨਾਇਆ ਜਾਂਦਾ ਹੈ। ਹਰ ਦੁਕਾਨ ਦੇ ਵਿੱਚ, ਹਰ ਮਾਰਕੀਟ ਦੇ ਵਿੱਚ ਡੈਕੋਰੇਸ਼ਨ ਦੇਖੋ ਕਿਵੇਂ ਕੀਤੀ ਵੀ ਆ।
ਹਮ,
ਤੇ ਆਪਣਾ ਸਮਾਨ ਅੱਜ ਆਇਆ ਇਕਾਨਵੇਂ ਯੂਰੋ ਤੇ ਇਕਤਾਲੀ ਸੈਂਟ ਦਾ। ਜਿੱਦਾਂ ਸਿਮਰ ਨਾਲ ਆਉਂਦੀ ਹੈ ਉਦੋਂ ਸਮਾਨ ਡੂਢਾ ਹੋ ਜਾਂਦਾ ਮੇਰਾ।
ਹਾਂਜੀ ਬਿਲਕੁਲ।
ਜਦੋਂ ਮੈਂ ਇਕੱਲਾ ਆਵਾਂ ਉਦੋਂ ਮੈਂ ਮੰਨ ਲਓ ਸੱਠ ਸੱਤਰ ਰੁਪਏ ਦੇ ਵਿੱਚ ਮੁੜ ਜਾਂਦਾ, ਪੰਜਾਹ ਦੇ ਗੇੜ 'ਚ ਮੁੜ ਜਾਂਦਾ। ਜੇ ਸਿਮਰ ਤੂੰ ਨਾਲ ਆਈ ਨੇ ਮੈਨੂੰ, ਉਦੋਂ ਆਟੋਮੈਟਿਕ ਸਮਾਨ ਇਹ ਵਧਾਈ ਜਾਂਦੇ।
ਹਾਂਜੀ।
ਕਈ ਚੀਜ਼ ਇਦਾਂ ਦੀ ਖਰੀਦ ਲੈਂਦੀ ਆ ਜਿਹੜੇ ਚੀਜ਼ਾਂ ਦੀ ਲੋੜ ਵੀ ਨਹੀਂ ਹੁੰਦੀ। ਹੁਣ ਜੇ ਚੀਆ ਸੀਡਸ ਖਰੀਦਦੇ ਆ ਨਾ, ਉਹ ਖਰੀਦ ਲਏ, ਉਹ ਖਾਣੇ ਨਹੀਂ ਹੈਗੇ, ਉਹ ਉਹ ਧੱਕੇ ਨਾਲ ਖਾਣੇ ਪੈਣੇ ਆ।
ਹਮ, ਹਾਂਜੀ। ਨਹੀਂ, ਜਦ ਤੁਸੀਂ ਫਾਇਦੇ ਦੱਸਣ ਲੱਗ ਜਾਂਦੇ, ਦੇਖ ਸਿਮਰੇ ਦੇ ਆਹ ਫਾਇਦੇ, ਆਹ ਫਾਇਦੇ ਆ। ਨਹੀਂ।
ਫਿਰ ਜੀ ਕਰਦਾ ਵੀ ਹਾਂ ਵੀ ਵੀ ਚੀਜ਼ ਲੈ ਲਈਏ, ਪਰ ਲਗਾਤਾਰ ਉਹਨੂੰ ਜਿਹੜੀ ਕੰਜ਼ਿਊਮਿੰਗ ਕਰਨੀ ਉਹ ਵੀ ਜ਼ਰੂਰੀ ਹੁੰਦੀ ਹੈ। ਹਰ ਚੀਜ਼ ਦਾ ਫਾਇਦਾ ਉਦੋਂ ਆਉਣਾ ਹੈ ਜਦੋਂ ਆਪਾਂ ਚੀਜ਼ ਨੂੰ ਵਰਤਣ ਲੱਗੇ ਹਾਂ।
ਜ਼ਰੂਰ।
ਹੁਣ ਟਾਈਮ ਛੇ ਵੱਜ ਗਏ ਮਿੱਤਰੋ, ਆਪਾਂ ਸ਼ਾਪ ਤੇ ਪਹੁੰਚ ਗਏ, ਕੰਮ ਕਾਰ ਸਟਾਰਟ ਕਰਤਾ। ਬੁੱਧਵਾਰ ਦਾ ਦਿਨ ਅੱਜ ਆਪਣੇ ਹੈਗੇ ਅੱਜ ਆਫਰ ਪੀਜ਼ਿਆਂ ਉੱਤੇ, ਤੇ ਇੱਕ ਆਰਡਰ ਆਪਣਾ ਆ ਗਿਆ ਪੀਜ਼ਾ ਦਾ। ਅੱਜ ਲੋਕਾਂ ਨੇ ਸਾਰਿਆਂ ਨੇ ਲਗਭਗ ਸਾਰੇ ਪੀਜ਼ੇ ਆਰਡਰ ਕਰਨੇ ਆ। ਜਦੋਂ ਆਫਰ ਹੁੰਦੀ ਹੈ ਨਾ ਵੀ ਪੰਜ ਯੂਰੋ ਪੀਜ਼ਾ, ਸਾਰੇ ਪੀਜ਼ੇ ਆਰਡਰ ਕਰਦੇ ਆ। ਤੇ ਆਪਾਂ ਚਾਹ ਪੀਣ ਵਾਸਤੇ ਬਣਾ ਲਈ ਕਾਫੀ, ਠੰਡੀ ਹੋ ਜਾਂਦੀ ਮਾੜੀ ਜੀ। ਤੇ ਤੁਸੀਂ ਮੈਂ ਲਾਓ ਵਾਲਾ ਆਪਣਾ ਸਮਾਨ ਟਿਕਾਓ ਨੇ, ਤੇ ਆਪਾਂ ਚੱਲਦੇ ਹਾਂ ਬਾਹਰ, ਆਪਣੇ ਟੇਬਲ ਟੂਬਲ ਲਾ ਕੇ ਆਉਂਦੇ ਹਾਂ, ਸੈਟਿੰਗ ਵੇਟਿੰਗ ਕਰਦੇ ਹਾਂ ਸਾਰੀ ਆਪਣੀ, ਤੇ ਫਿਰ ਕੰਮ ਕਾਰ ਆਪਣਾ ਸਟਾਰਟ ਕਰਦੇ ਹਾਂ।
ਲਓ ਜੀ ਮਿੱਤਰੋ, ਹੋ ਗਿਆ ਆਪਣਾ ਸਾਰਾ ਸਿਸਟਮ ਕਲੀਅਰ। ਹੁਣ ਰਹਿ ਗੱਲਾਂ ਸਿਲੰਡਰ ਲਾਉਣ ਤੇ। ਹੁਣ ਆਪਾਂ ਸਿਲੰਡਰ ਜਾ ਕੇ ਲੈ ਕੇ ਆਉਂਦੇ ਆ। ਫਿਰ ਰਾਤ ਅਸੀਂ ਜਦ ਬਾਅਦ ਚ ਅਸੀਂ ਆਪਣਾ ਪੀਜ਼ਾ ਖਾਣ ਲੱਗੇ ਨਾ, ਉਦੋਂ ਸਿਲੰਡਰ ਆਪਣਾ ਖਤਮ ਹੋ ਗਿਆ ਸੀਗਾ। ਪਰ ਇੱਕ ਵਾਰ ਚੈੱਕ ਵੀ ਕਰ ਲੈਂਦੇ ਆਪਾਂ। ਹੂੰ ਸਿਲੰਡਰ ਹੈਗਾ ਅੱਜ ਵਾਸਤੇ ਸੱਜਣਾ ਸਾਰਾ। Mobile phone. Buonasera. Sì caro, prego. ਲਓ ਵੀ ਮਿੱਤਰੋ, ਟਾਈਮ ਦਸ ਵੱਜ ਗਏ ਆ ਤੇ ਕੰਮ ਕਾਰ ਆਪਣਾ ਹੋ ਗਿਆ ਫਿਨਿਸ਼। ਕਬਾਬ ਵਾਲੀ ਮਸ਼ੀਨ ਸਾਫ਼ ਹੋ ਰਹੀ ਆ ਤੇ ਆਪਾਂ ਨੇ ਖਾਣ ਵਾਸਤੇ ਬਣਾ ਲਿਆ ਪੀਜ਼ਾ।
ਹਾਂਜੀ, ਸਾਫ਼ ਹੋ ਰਹੀ ਹੈ।
ਅੱਜ ਮੈਂ ਪੀਜ਼ਾ ਖਾਣ ਵਾਸਤੇ ਬਣਾਇਆ ਆਪਣਾ ਫੂੰਗੀ ਖੁੰਬਾ ਪਾਈ ਹੈ ਤੇ ਉੱਤੇ ਪਾਈ ਹੈ ਸਲਮੋਨੇ ਫਿਸ਼ ਤੇ ਸੈਂਸਾ ਉਹਦੇ ਉੱਤੋਂ ਆਪਣਾ ਕੋਈ ਚੀਜ਼ ਨਹੀਂ ਪਾਈ, ਸਿਰਫ ਇਕੱਲਾ ਫੁਗਾਚਾ ਬਣਾਇਆ। ਕਹਿੰਦੇ ਸਿਹਤ ਦਾ ਵੀ ਕਦੇ ਕਦੇ ਧਿਆਨ ਰੱਖਣਾ ਚਾਹੀਦਾ ਹੈ, ਹਨਾ? ਖਾਣਾ ਸੀ ਪੀਜ਼ਾ? ਨਹੀਂ ਖਾਣਾ, ਨਹੀਂ ਖਾਣਾ।
ਨਹੀਂ।
ਪਰ ਤੁਸੀਂ ਚੈੱਕ ਕਰੋ ਮਿੱਤਰੋ, ਪੀਜ਼ਾ ਕਿੰਨਾ ਵਧੀਆ। ਹਲੇ ਨਾ ਇਹ ਖਤਮ ਨਹੀਂ ਹੋਈ ਹੈ ਜੀ। ਦੇਖੋ ਸੈਲਮਨ ਤੇ ਉੱਤੇ ਪਾਈ ਵੀ ਆਪਣੀ ਫੂੰਗੀ। ਇੱਕ ਚੀਜ਼ ਹੋਰ ਐਡ ਕਰਨੀ ਆ, ਮਿਰਚਾਂ, ਆਹ ਵਾਲੀਆਂ ਮਿਰਚਾਂ ਐਡ ਕਰਨੀਆਂ। ਕਹਿੰਦੇ ਬਹੁਤ ਤਿੱਖੀਆਂ ਮੈਨੇ ਮਿਰਚਾਂ ਇਹਦੇ ਵਿੱਚ ਨਾ, ਸੱਤ ਅੱਠ ਤਰ੍ਹਾਂ ਦੀਆਂ ਮਿਰਚਾਂ ਮਿਕਸ ਕਰਕੇ ਰਗੜ ਕੇ ਰੱਖੀਆਂ ਹੋਈਆਂ। ਆਪਾਂ ਨੂੰ ਇੱਕ ਮੁੰਡਾ ਰਗਾਲੋ ਦੇ ਗਿਆ। ਇਹ ਆਹ ਦੇਖੋ, ਥੋੜੀ ਥੋੜੀ ਬਹੁਤ ਹੋ ਜਾਣੀ ਹੈ ਤਾਂ ਤਿੱਖੀਆਂ ਹੋ ਜਾਣੀਆਂ ਪੂਰੀਆਂ। ਲਓ ਬਾਈ, ਇਹਨੇ ਬੰਬ ਕੱਢ ਦੇਣਾ ਮਿਰਚਾਂ ਨੇ। ਪੀਜ਼ਾ ਮੇਰੇ ਤੋਂ ਕੱਟ ਲਿਆ ਆਪਾਂ ਨੇ, ਮਿਰਚਾਂ ਪਾਈ ਕਰ ਲਈਆਂ। ਵੈਸੇ ਤਾਂ ਹੋਰ ਹੁੰਦਾ ਨਾ ਤਾਂ ਵੀ ਸਮਾਨ ਪਾ ਸਕਦੇ ਉੱਪਰ, ਬਾਰਬੀਕਿਊ ਤੇ ਯੋਗੁਰਤ, ਚੈਦਰ, ਕੈਚਅਪ, ਮਾਇਨਸ, ਇਹ ਚੀਜ਼ਾਂ ਲੋਕ ਪਾ ਕੇ ਖਾਂਦੇ। ਆਪਣੇ ਇੰਡੀਆ ਬਹੁਤ ਖਾਂਦੇ ਨਾ ਕੈਚਅਪ ਹੀ ਖਾਂਦੇ ਆਪਣੇ ਇੰਡੀਆ ਨਾ।
ਹਾਂਜੀ, ਕੈਚਅਪ ਮਾਇਨਸ।
ਆਪਣੇ ਇੰਡੀਆ ਤੋਂ ਬੰਦਾ ਜਿਹੜਾ ਵੀ ਆਉਂਦਾ ਨਾ, ਉਹ ਆ ਕੇ ਫਿਰ ਪੀਜ਼ਾ ਤੇ ਕੈਚਅਪ ਪਾ ਕੇ ਬਹੁਤ ਖਾਂਦਾ। ਗੁਰਸ਼ਾਨ ਵੀ ਜਦੋਂ ਛੁੱਟੀ ਕੱਟ ਕੇ ਆਇਆ ਨਾ, ਉਦੋਂ ਹਰ ਪੀਜ਼ਾ ਨੇ ਕੈਚਅਪ ਪਾਉਣੀ, ਕਹਿੰਦਾ ਪਾਪਾ ਇੰਡੀਆ ਸਾਰੇ ਇਦਾਂ ਖਾਂਦੇ ਆ ਤੇ ਇੱਥੇ ਨਹੀਂ ਖਾਂਦੇ ਇਦਾਂ।
ਹਾਂਜੀ।
ਤੇ ਬਾਕੀ ਮਿੱਤਰੋ, ਹਾਂ ਇੱਥੇ ਲੋਕ ਖਾਂਦੇ ਜ਼ਰੂਰ ਹੈ, ਪਰ ਫਿਰ ਵੀ ਬਹੁਤ ਘੱਟ ਮਾਤਰਾ ਵਿੱਚ ਖਾਂਦੇ ਆ, ਹਨਾ।
ਉੱਥੇ ਤਾਂ ਕੁਲਚਿਆਂ ਦੇ ਵਿੱਚ ਵੀ ਕੈਚਅਪ ਮਾਇਨਸ ਪਾ ਕੇ, ਹਾਂਜੀ।
ਤੇ ਬਾਕੀ ਇਹ ਪੀਜ਼ੇ ਦੀ ਗੱਲਾਂ ਬਾਤਾਂ ਨੈਕਸਟ ਲੈਵਲ ਦੀਆਂ ਗੱਲਾਂ ਬਾਤਾਂ ਨੇ। ਤੇ ਤੁਸੀਂ ਆਪਣੇ ਜੇ Vlog ਨੂੰ ਨਾ ਰੋਮ ਤੋਂ ਦੇਖਦੇ ਹੋ ਜਾਂ ਕਿਸੇ ਵੀ ਇੱਥੇ ਆਪਣੇ Italy ਤੋਂ ਦੇਖਦੇ ਹੋ ਜਾਂ ਕਿਸੇ ਹੋਰ ਕਿਸੇ ਕੰਟਰੀ ਤੋਂ ਦੇਖਦੇ ਹੋ, Italy ਘੁੰਮਣ ਦਾ ਪ੍ਰੋਗਰਾਮ ਬਣਦਾ ਹੈ ਤਾਂ ਵੀ ਇਕਾਸੀ ਅਠਾਰਾਂ ਸੌ ਸਤਾਈ ਨੰਬਰ ਤੇ ਆ ਕੇ ਤੁਸੀਂ ਵੀ ਇੱਦਾਂ ਦੇ ਪੀਜ਼ੇ ਖਾ ਸਕਦੇ ਹੋ, ਲੱਕੜ ਦੀ ਭੱਠੀ ਦੇ ਬਣੇ ਹੋਏ। ਤੇ ਆਪਾਂ ਨੂੰ ਪੀਜ਼ਾ ਖਾਂਦੇ ਆ। Vlog ਇੱਥੇ ਆਪਾਂ ਆਪਣਾ ਜਿਹੜਾ ਬੰਦ ਕਰਦਾ। ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ Vlog ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ੍ਹ ਨੂੰ ਮਿਲਾਂਗੇ ਆਪਣੀ ਜ਼ਿੰਦਗੀ ਦੇ ਇੱਕ ਹੋਰ ਦਿਨ ਦੇ ਨਾਲ Vlog ਦੇ ਰੂਪ ਦੇ ਵਿੱਚ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।